ਇਸ ਤੇ ਸਮਾਂ ਸਾਨੂੰ ਸੱਤਰ ਪਝੱਤਰ ਸਾਲ, ਜਦੋਂ ਹਿੰਦੁਸਤਾਨ ਤੇ ਪਾਕਿਸਤਾਨ ਅੱਡ ਹੋਇਆ, ਉਦੋਂ ਦੇ ਇੱਥੇ ਅਸੀਂ ਆਏ ਹਾਂ। ਉੱਥੋਂ ਇੱਥੇ ਹੀ ਆਏ ਬਾਰੇ ਕੀ ਕਿਸੇ ਨੇ ਸਾਡੀ ਸਾਰ ਨਹੀਂ ਲਈ, ਕਿਸੇ ਨੇ ਪੁੱਛਿਆ ਦੱਸਿਆ ਹੀ ਨਹੀਂ। ਟਾਈਮ ਪਾਸ ਕਰ ਰਹੇ ਹਾਂ ਦਿਹਾੜੀ ਜੱਪਾ ਕਰਕੇ। ਕਦੀ ਦਿਹਾੜੀ ਲੱਗਦੀ, ਕਦੀ ਕਿਵੇਂ, ਕਦੀ ਬੱਚਿਆਂ ਨੂੰ ਰੋਟੀ ਮਿਲਦੀ, ਕਦੀ ਨਹੀਂ ਮਿਲਦੀ। ਪੈਰਾਂ ਤੋਂ ਹੁਣ ਬਹਿ ਗਏ ਹਾਂ। ਬੱਚੇ ਇੰਨੀ ਹਿੰਮਤ ਕੋਈ ਨਹੀਂ ਜਿਹੜਾ ਬੱਚੇ ਸਕੂਲੇ ਪੜ੍ਹਨ ਕਰੀਏ। ਕੋਈ ਜਾਂਦਾ ਬੱਚਾ, ਨਹੀਂ ਜਾਂਦਾ ਸਕੂਲ। ਇਸ ਤਰ੍ਹਾਂ ਟਾਈਮ ਪਾਸ ਕਰ ਰਹੇ ਹਾਂ। ਨਹੀਂ, ਕੋਈ ਨਹੀਂ ਸਾਡੇ ਵਾਸਤੇ ਕੋਈ ਸਹੂਲਤ ਨਹੀਂ ਪਹੁੰਚੀ ਇੱਥੇ, ਕੁਛ ਵੀ ਨਹੀਂ। ਅਸੀਂ ਤਾਂ ਸਰਪੰਚ ਕੋਲ ਜਾਂਦੇ ਹਾਂ, ਕਿਸੇ ਕੋਲ ਜਾਂਦੇ ਹਾਂ, ਅੱਜ ਸਵੇਰੇ ਕਰ ਦੂੰਗਾ, ਅੱਜ ਆ ਕਰ ਦੂੰਗਾ। ਕੋਈ ਕਹੇ ਅੱਜ ਕਰ ਦੂੰਗਾ। ਜੇ ਅਸੀਂ ਉਹ ਜਾਈਏ ਉਹ ਹੋਰ ਕਿਸੇ ਕੋਲ, ਉਹ ਕਹਿੰਦੇ ਸਰਪੰਚ ਕੋਲ ਜਾਓ, ਉਸਕੀ ਮੋਹਰ ਲਓ। ਕਾਗਜ਼ ਪੱਤੇ ਵਿੱਚ ਜਿਵੇਂ ਜਿਵੇਂ ਆਪਾਂ ਲਿਖਾਏ ਉਹ ਵੀ ਦਿੱਤੀਆਂ ਨੇ, ਪਰ ਸਾਡੇ ਅੱਜ ਤੱਕ ਕਿਸੇ ਸੁਣਾਈ ਨਹੀਂ ਹੋਈ। ਅਸੀਂ ਕੰਮ ਤੋਂ ਕੰਮ ਸਾਡੀਆਂ ਵੋਟਾਂ ਪੈਂਤੀ ਨੇ ਤੇ ਚਾਲੀ ਚਾਲੀ ਜੀ ਪਰਿਵਾਰ ਹੈ। ਵੋਟਾਂ ਪ- ਪੱਕੀਆਂ ਪੈਂਤੀ ਨੇ, ਚਾਲੀ ਪਰਿਵਾਰ ਹੈ, ਬੱਚੇ ਬੁੱਚੇ ਸਭ ਬੁੱਢੇ ਬਜ਼ੁਰਗ ਪਾ ਗਏ। ਕੰਮ ਦਿਹਾੜੀ ਦਾ ਜੀ, ਹੋਰ ਕੋਈ ਕੰਮ ਨਹੀਂ। ਕਿਸੇ ਦੀ ਅਰਬੀ ਪੱਟ ਲਈ, ਕਿਸੇ ਆਲੂ ਪੁੱਟ ਆਲੂ ਪੱਟ ਲਏ, ਕਿਸੇ ਦੀ ਗੋਡੀ ਕਰ ਲਈ, ਕਿਸੇ ਦੀ ਮਿਰਚਾਂ ਬਹਿ ਕੇ ਤੋੜ ਲਈਆਂ, ਨਾਲ ਫੱਟੀ ਲੈ ਕੇ ਬਹਿ ਬਹਿ ਕੇ ਤੋੜੀ ਰੱਖੀਆਂ, ਤੁਰ ਨਹੀਂ ਸਕਦੇ। ਤਾਂ ਇਸੇ ਤਰ੍ਹਾਂ ਜੀ ਕਦੀ ਬੱਚਾ ਕੋਈ ਦਿਹਾੜੀ ਵਾ ਗਿਆ, ਕਦੀ ਮੈਂ ਕੋਈ ਮਿਰਚ ਤੋੜਨੀ, ਬੈਠ ਕੇ ਤੋੜੀ, ਕਿਆ ਦੋ ਰੁਪਏ ਢਾਈ ਰੁਪਏ ਕਿਲੋ ਮਿਰਚ ਕੋ ਦਿੰਦੇ, ਰੁਪਏ ਦਸ ਪੰਜਾਹ ਬਣ ਗਏ। ਕਦੀ ਖੰਡ ਲਿਆ, ਕਦੀ ਆਟਾ ਲਿਆ, ਕਦੀ ਮਿੱਠਾ ਲਿਆ, ਇਸ ਤਰ੍ਹਾਂ ਟਾਈਮ ਪਾਸ ਕਰ ਰਹੇ ਹਾਂ। ਹੋਰ ਕੋਈ ਸਾਧਨ ਨਹੀਂ, ਕੋਈ ਪੈਲੀ ਨਹੀਂ, ਕੁਛ ਨਹੀਂ ਆਪਣੇ ਕੋਲ। ਸਰਕਾਰ ਮੰਗ ਕਰ ਵੀ ਸਾ- ਸਾਡੀ ਸਹਾਇਤਾ ਕਰਨ ਕਿਸੇ ਤਰੀਕੇ ਨਾਲ, ਸਾਨੂੰ ਰੋਟੀ ਦਾ ਬਹਾਨਾ ਬਣਾਉਣ। ਹਾਂ, ਫਿਰ ਅਸੀਂ ਬੱਚਿਆਂ ਨੂੰ ਵੀ ਪੜ੍ਹਾਉਣਾ, ਸਾਨੂੰ ਕੋਈ ਸਹੂਲਤ ਨਹੀਂ ਮਿਲਦੀ ਪਈ। ਬੱਚੇ ਵੀ ਸਕੂਲ ਨਹੀਂ ਪੜ੍ਹ ਰਹੇ। ਮੇਰੀ ਉਮਰ ਹੈਗੀ ਅੱਸੀ ਸਾਲ।
ਘਰ ਦੇ ਹਾਲਾਤ ਤਾਂ ਬਹੁਤ ਹੀ ਖਰਾਬ ਨੇ। ਹੈਂਡੀਕੈਪ ਅਸੀਂ ਵੀ ਦੋਵੇਂ ਆ ਵੀ, ਬੱਚੇ ਵੀ ਹੈਗੇ ਸੀ ਅੱਗੇ, ਉਹ ਪੂਰੇ ਹੋ ਗਏ ਤੇ ਗੁੜੀਆ ਲਈ ਹੈ ਗੋਦ। ਵੀ ਕੋਈ ਕੰਮ ਨਹੀਂ ਕਰ ਸਕਦੇ, ਵੀ ਕੋਈ ਸਹੂਲਤ ਆਉਂਦੀ ਕੋਈ ਮਿਲਦੀ ਨਹੀਂ ਸਾਨੂੰ। ਨਾ ਬਾਥਰੂਮ ਹੈਗਾ, ਨਾ ਕੁਛ, ਨਾ ਨਲਕਾ।
ਮਕਾਨ ਦੀ
ਮਕਾਨ ਵੀ ਵੀ ਕੋਨੀ, ਕੱਚੇ ਨੇ ਕਮਰੇ ਵੀ ਦੋਵੇਂ।
ਕੋਈ ਸ- ਅ, ਸਰਕਾਰੀ ਸਹੂਲਤ ਨਹੀਂ ਤੁਹਾਨੂੰ ਮਿਲੀ?
ਨਾ, ਸਾਨੂੰ ਕੋਈ ਨਹੀਂ ਮਿਲਦੀ ਕੋਈ।
ਇਹਨਾਂ 'ਚ ਰਹਿਣ ਲੱਗੇ ਤੁਹਾਨੂੰ ਡਰ ਨਹੀਂ ਲੱਗਦਾ ਮਕਾਨਾਂ 'ਚ?
ਡਰ ਲੱਗਦਾ ਹੈ, ਕੱਚੇ ਕਮਰੇ ਨੇ, ਕਦੀ ਅ, ਇੱਕ ਡਿੱਗ ਪਿਆ ਤੇ
ਹੂੰ ਹੂੰ
ਅਤੇ ਲਿੰਬਣੇ ਬੜੇ ਔਖੇ ਨੇ ਦੋਵਾਂ ਕੋਲੋਂ, ਨਾ ਵੀ ਕੀਤੀ ਜਾਵੇ।
ਹੂੰ ਕਦੋਂ ਵੀ ਮੀਂਹ ਆਉਂਦਾ ਤੁਹਾਨੂੰ ਖਤਰਾ ਬਣਿਆ ਰਹਿੰਦਾ ਜੀ?
ਔਰ ਮੀਂਹ ਪੈਂਦਾ ਤਾਂ ਚੋਂਦੇ ਨੇ ਦੋ ਪਾਸੋਂ, ਫਿਰ ਉੱਤੋਂ ਕਿਸੇ ਨੂੰ ਕਵੀ ਦਾ ਮਿੱਟੀ ਪਾ ਦਿਓ ਅਤੇ ਪਾ ਦਿੰਦੇ ਨੇ।
ਹੂੰ ਹੂੰ ਹੂੰ
ਵੀ ਡਰ ਲੱਗਦਾ ਨਿੱਕੀ ਜਿਹੀ ਗੁੱਡੀਆ ਲਈ ਅਤੇ ਜਿਹੜੀ ਵੀ ਥੱਲੇ ਨਾ ਆ ਜਾਈਏ।
ਹੂੰ ਹੂੰ
ਸਰਕਾਰ ਕਮਰੇ ਵੀ ਦੇਵੇ, ਬਾਥਰੂਮ, ਜਿਹੜੀ ਸਹੂਲਤ ਆਉਂਦੀ ਉਹ ਵੀ।
ਤੁਹਾਡੇ ਤੱਕ ਪਹੁੰਚਦੀ ਕੋਈ?
ਵੀ ਸਾਡੇ ਘਰ ਸਾਡੇ ਬਣੇ ਤਾਂ ਕੋਈ ਪਹੁੰਚਦੀ ਵੀ ਨਹੀਂ। ਉਹ ਅੱਗੇ ਭਰੇ ਸੀ ਅਤੇ ਉਹ ਅਜੇ ਕਹਿੰਦੇ ਨਹੀਂ ਆਉਂਦੇ ਕਮਰੇ ਕਮਰੇ ਕੁਛ ਨਹੀਂ।
ਜੀਵਨ ਬਤੀਤ ਹੈ ਜੀ, ਮੇਰਾ ਛੋਟਾ ਭਰਾ, ਇਹਦਾ ਜੀਵਨ ਬਤੀਤ ਬਹੁਤ ਔਖਾ ਹੈ, ਬਹੁਤ ਪੂਰਾ ਸੌ ਪਰਸੈਂਟ ਹੀ ਹੈ ਜੀ।
ਹੂੰ
ਕਿਉਂ ਵੀ ਗੁੱਡੀ ਇਹਨਾਂ ਨੇ ਇੱਕ ਮੰਗ ਕੇ ਲਈ ਛੋਟੀ ਵਿਚਾਰੀ, ਛੱਤ ਮੇਰੀ ਵੀ ਛੱਤ ਡਿੱਗ ਪਈ ਸੀ।
ਹੂੰ
ਇਹਨਾਂ ਦਾ ਚੌਵੀ ਘੰਟੇ ਡਰ ਰਹਿੰਦਾ ਚੋਂ ਦਾ ਅਤੇ ਸਾਨੂੰ ਵੀ ਖਤਰਾ ਰਹਿੰਦਾ ਆਂਢੀ ਗੁਆਂਢੀਆਂ ਨੂੰ ਵੀ ਕਿ ਉਹਦਾ ਕੋਠਾ ਡਿੱਗ ਨਾ ਪਏ।
ਹੂੰ ਹੂੰ
ਹੋਰ ਆਂਢੀ ਗੁਆਂਢੀ ਵੀ ਦੁਖੀ ਹੁੰਦੇ ਨੇ, ਮਤਲਬ ਇੱਕ ਦਾ ਸਹਾਰਾ ਵੀ ਕਿਤੇ ਡਿੱਗ ਨਾ ਪਏ, ਵੀ ਲੰਗੜੇ ਲੁਲੇ ਨਾ ਆਵਾਜ਼ ਨਿਕਲੇ ਨਾ ਕੁਛ, ਅਤੇ ਟੱਟੀ ਪਿਸ਼ਾਬ ਤੋਂ ਤੰਗ ਨੇ।
ਹੂੰ ਹੂੰ
ਨਾ ਤਾਂ ਇਹਨਾਂ ਦੀ ਲੈਟਰ ਹੈਗੀ ਹੈ, ਨਾ ਨਲਕਾ ਹੈ, ਅਤੇ ਆਸੋ ਪਾਸੋਂ ਜੋ ਆਉਂਦੇ ਨੇ ਉਹਨਾਂ ਆਵਾਜ਼ ਮਾਰ ਕੇ ਕਹਿੰਦੇ ਕੋਈ ਪਾਣੀ ਪੂਣੀ ਭਰ ਦੇ ਕੇ ਦੇ ਦਿੰਦਾ ਮਤਲਬ ਜੀ।
ਹੂੰ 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 ਹੂੰ
ਅਤੇ ਪੂਰੇ ਤੰਗ ਨੇ ਦੋਵੇਂ ਮੀਆਂ ਬੀਬੀ ਜੀ, ਦੋਨੇ ਜੀ।
ਦੋਨੋਂ ਹੈਂਡੀਕੈਪ ਆ? ਤੇ ਫਿਰ ਕੱਚੇ ਮਕਾਨ ਵਿੱਚ ਰਹਿ ਰਹੇ ਆ, ਛੱਤ ਜਿਹੜੀ ਉਹ ਵੀ ਕਾਨਿਆਂ ਦੀ ਛੱਤ ਆ, ਕਿਸ ਤਰ੍ਹਾਂ ਦੀਆਂ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਛਾਤੀ ਜੀ ਇਹ ਜੀ ਸਾਹਮਣਾ ਬੜਾ ਮੁਸ਼ਕਲ ਹੀ। ਪਹਿਲਾਂ ਅਸੀਂ ਇਹਨਾਂ ਨੂੰ ਮਤਲਬ ਕੱਖਾਂ ਦੀ ਝੁੱਗੀ ਬੰਨ੍ਹ ਦਿੱਤੀ, ਉਹ ਤੋਂ ਬਾਅਦ ਫਿਰ ਅਠਾਸੀ 'ਚ ਅਸੀਂ ਇਹਨਾਂ ਨੂੰ ਕੱਚਾ ਕੋਠਾ ਪਾ ਦਿੱਤਾ ਸੀ।
ਹੂੰ ਹੂੰ
ਕਾਨਾਂ ਦੀਆਂ ਮਤਲਬ ਕੱਚੇ ਕਾਨਾਂ ਦੀਆਂ ਖਿੜਕੀਆਂ ਬੰਨ੍ਹ ਕੇ, ਅਤੇ ਕੱਚਾ ਮਕਾਨ ਹੈ, ਕੱਚੀਆਂ ਲੱਕੜੀ ਨੇ, ਬਾਲੇ ਕੱਚੇ ਨੇ, ਸਾਰਾ ਕੁਝ ਕੱਚਾ ਹੀ ਹੈ।
ਹੂੰ ਹੂੰ
ਅਤੇ
ਕੋਈ ਸਰਕਾਰੀ ਸਹੂਲਤ ਨਹੀਂ ਇਹਨਾਂ ਨੂੰ ਮਿਲ ਰਹੀ? ਕਿਉਂਕਿ ਸਰਕਾਰ ਤਾਂ ਨਾ ਅਨੇਕਾਂ ਸਹੂਲਤਾਂ ਜਿਹੜੀਆਂ ਦੇ ਰਹੀ ਹੈ ਸਰਕਾਰ।
ਜੀ ਅਸੀਂ ਇਹਨਾਂ ਕੋਲੋਂ ਪੁੱਛਦੇ ਰਹਿੰਦੇ ਸੀ, ਆਂਦੇ ਅਸੀਂ ਦੇ ਆਉਂਦੇ ਦੇ ਆਉਂਦੇ ਹਾਂ, ਅਤੇ ਉਹ ਨਿਕਲਦੀ ਨਹੀਂ ਉੱਥੇ ਕਿਤੇ ਦਫ਼ਤਰਾਂ 'ਚ ਵੀ ਕਿਤੇ ਪਈਆਂ ਰਹਿ ਜਾਂਦੀਆਂ ਨੇ, ਹਾਲੇ ਤੱਕ ਤਾਂ ਕੋਈ ਨਹੀਂ ਆਈ।
ਹੂੰ
ਅਤੇ ਕੋਈ ਅਸੀਂ ਦਿੰਦੇ ਜੋ ਸਰਕਾਰ ਹੁਕਮ ਕਰਦੀ ਹੈ ਤਾਂ ਅਸੀਂ ਲਿਖ ਕੇ ਦੇ ਆਉਂਦੇ ਹਾਂ ਵੀ ਹਾਲਤ ਵਿਖਾਣਾ, ਅਤੇ ਹਾਲੇ ਤੱਕ ਆਈ ਕੋਈ ਨਹੀਂ ਦੀ।
ਹੂੰ
ਇਹ ਹੁਣ ਮੈਂਬਰ ਸਰਪੰਚ ਨੂੰ ਪਤਾ ਵੀ ਦਫ਼ਤਰਾਂ 'ਚ ਉੱਥੇ ਜਮ੍ਹਾਂ ਹੋ ਜਾਂਦੇ, ਇੱਥੇ ਕੋਈ ਨਹੀਂ ਅੱਜ ਤੱਕ ਇਹਨਾਂ ਦੇ ਵਿਚਾਰਿਆਂ ਕੋਲ ਆਈ। ਜੇ ਹੁੰਦੀ ਤਾਂ ਹੁਣ ਤੱਕ ਕੁਛ ਨਾ ਕੁਛ ਆਂਢੀ ਗੁਆਂਢੀ ਸ਼ਾਂਤੀ ਵੀ ਚਲੋ ਕੁਛ ਨਾ ਕੁਛ ਪੱਕਾ ਮਕਾਨ ਪੈ ਗਿਆ, ਜੋ ਲੈਟਰ ਹੈਗੀ ਹੈ ਅਤੇ ਉਹ ਸਾਰਾ ਕੁਛ ਹੈਗਾ, ਤਾਂ ਬੰਦਾ ਗੁਆਂਢੀ ਨੂੰ ਸ਼ਾਂਤੀ ਹੋ ਜਾਂਦੀ ਵੀ ਚਲੋ ਦੋਵੇਂ ਜੀਅ ਬਾਹਰ ਨਿਕਲ ਕੇ ਕੋਈ ਕੰਮ ਹੋਵੇ ਤਾਂ ਆਵਾਜ਼ ਮਾਰ ਸਕਦੇ ਨੇ।
ਹੂੰ ਇਹ ਦੋਨੋਂ ਜਣੇ ਹੈਂਡੀਕੈਪ ਆ ਤੇ ਫਿਰ ਘਰ ਦਾ ਗੁਜ਼ਾਰਾ ਜਿਹੜਾ ਕਿਸ ਤਰ੍ਹਾਂ ਚੱਲਦਾ ਇਹਨਾਂ ਦਾ?
ਇਹਨਾਂ ਦਾ ਗੁਜ਼ਾਰਾ ਜੀ ਕਦੀ ਆਵਾਜ਼ ਮਾਰ ਕੇ ਦੋ ਫੁਲਕੇ ਮੰਗ ਲਏ, ਅਤੇ ਕਦੀ ਕੋਈ ਆਪੇ ਵੀ ਦੇ ਜਾਂਦਾ, ਅਤੇ ਕਦੀ ਇਹੋ ਜਿਹੀ ਮੁਸ਼ਕਲ ਹੋਵੇ ਤਾਂ ਦਲੀਆ ਦੁਲੀਆ ਆਪ ਮਤਲਬ ਲੰਗੜੇ ਰੇੜ ਕੇ ਹੌਲੀ ਡਾਢੇ ਮਤਲਬ ਬਣਾ ਲੈਂਦੇ, ਲੂਣ ਪਾ ਕੇ ਖਾ ਲੈਂਦੇ ਨੇ।
ਹੂੰ ਹੂੰ ਹੂੰ
ਅਤੇ ਆਮ ਲੋਕਾਂ ਨੂੰ ਪਤਾ ਹੀ ਹੈ, ਇਸ ਗੁਆਂਢੀਆਂ ਨੂੰ, ਭਰਾਵਾਂ ਨੂੰ ਤਾਂ ਪਤਾ ਹੀ ਹੁੰਦਾ, ਉਹ ਕਦੀ ਜਾਂ ਸਬਜ਼ੀ ਬਣੀ ਹੋਵੇ ਜਾਂ ਫੁਲਕਾ ਬਣਾ ਹੋਵੇ ਤਾਂ ਪੁੱਛ ਵੀ ਲੈਂਦੇ ਨੇ, ਪਿੱਛੇ ਤਾਂ ਅੱਗੇ ਮੰਗ ਲੈਂਦਾ, ਅੱਜ ਆਪੇ ਵੀ ਦੇ ਦਈਏ।
ਹੂੰ ਹੂੰ ਹੂੰ
ਮਤਲਬ ਇੱਕ ਆਂਢੀ ਗੁਆਂਢੀ ਦਾ ਦੁੱਖ ਤਾਂ ਲੱਗਦਾ ਹੀ ਰਹਿੰਦਾ, ਮਤਲਬ ਇਸ ਤਰ੍ਹਾਂ ਪਰਮਾਤਮਾ ਨਾਲ ਦਾ ਗੁਜ਼ਾਰਾ ਕਰ ਰਿਹਾ ਜੀ।
ਹੂੰ ਸਰਕਾਰ ਨੂੰ ਤੇ ਸਮਾਜ ਸੇਵੀ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਇਹ ਜੀ ਜੋ ਸਰਕਾਰ ਮਤਲਬ ਕਾਨੂੰਨ ਦੇ ਹਿਸਾਬ ਨਾਲ ਇਹਨਾਂ ਬਾਰੇ ਕੋਈ ਦੇ ਰਹੀ ਹੈ, ਉਹ ਇਹਨਾਂ ਦਾ ਮਤਲਬ ਫਾਇਦਾ ਕਰੇ, ਮਤਲਬ ਕੋਈ ਚਾਰ ਦਿਨ ਜ਼ਿੰਦਗੀ ਸੁੱਖ ਦੀ ਹੋ ਜਾਏ।
ਹੂੰ
ਅਗਰ ਲੜਕੀ ਹੈਗੀ ਉਹਦੀ ਛੋਟੀ, ਉਹ ਉਹਨਾਂ ਦੀ ਸੇਵਾ ਕਰੇਗੀ ਤੇ ਉਹ ਮਕਾਨ ਹੋਵੇਗਾ ਤਾਂ ਉਹਨਾਂ ਦੀ ਸੇਵਾ ਕਰੇਗੀ ਤੇ ਰਹੇਗੀ।
ਹੂੰ
ਉਹਦੀ ਵੀ ਸ਼ਾਦੀ ਤਾਂ ਹੀ ਹੋਵੇਗੀ ਜੇ ਉਹਦਾ ਘਰ ਬਾਰ ਵੀ ਚੰਗਾ ਬਣਿਆ ਹੋਵੇ, ਤੇ ਉਹ ਵੀ ਦੁੱਖਾਂ ਵਿੱਚ ਉਹਦਾ ਮਾਂ ਪਿਓ ਵੀ ਜਾਵੇ ਤਾਂ ਉਹ ਵੀ ਦੁੱਖਾਂ ਵਿੱਚ ਆ ਕੇ ਫਸ ਜਾਵੇ, ਉਹ ਤਾਂ ਫਿਰ ਦੁੱਖ ਹੀ ਦੁੱਖ ਲੱਗੇਗੇ।
ਹੂੰ
ਅਸੀਂ ਜੀਵਨ ਬਹੁਤ ਔਖਾ ਕਰ ਰਹੇ ਹਾਂ। ਸਾਡੇ ਬਿਸਤਰੇ ਗਿੱਲੇ ਹੋ ਜਾਂਦੇ ਨੇ, ਅਸੀਂ ਗਿੱਲੇ ਹੋ ਜਾਂਦੇ ਹਾਂ, ਅੰਦਰ ਚਿੱਕੜ ਵੱਜ ਜਾਂਦਾ ਹੈ ਬਾਰਿਸ਼ ਨਾਲ।
ਹੂੰ ਹੂੰ
ਸਾਨੂੰ ਡਰ ਰਹਿੰਦਾ ਹੈ ਕਿ ਵੀ ਕਦੋਂ ਡਿੱਗ ਪੈਣ, ਕਦੋਂ ਡਿੱਗ ਪੈਣ। ਹਰ ਵੇਲੇ ਡਰ ਕੇ ਜ਼ਿੰਦਗੀ ਕੱਟੀ ਦੀ,
ਹੂੰ।
ਬੜੀ ਮੁਸ਼ਕਲ ਨਾਲ ਮਤਲਬ ਗੁਜ਼ਾਰਾ ਕਰ ਰਹੇ ਸੀ।
ਦੋਨੋਂ ਜ- ਅ, ਤੁਸੀਂ ਹੈਂਡੀਕੈਪ ਹੋ ਮੀਆਂ ਬੀਬੀ?
ਹਾਂਜੀ, ਹੈਂਡੀਕੈਪ ਆ, ਸਾਡੇ ਕੋਲ ਤੁਰਿਆ ਨਹੀਂ ਜਾਂਦਾ। ਇੱਕ ਨਜ਼ਰ ਵੀ ਘੱਟ ਹੈਗੀ ਸਾਡੀ।
ਹੂੰ ਹੂੰ।
ਇੱਕ ਮਤਲਬ ਕਈ ਵਾਰ ਸਾਡੇ ਕੋਲ ਮੀਂਹ ਵਿੱਚ ਚਿੱਕੜ ਹੋਏ, ਬਾਹਰ ਗਿਆ ਨਹੀਂ ਜਾਂਦਾ ਕਿਧਰੇ। ਫਲੈਸ਼ ਬਾਥਰੂਮ ਔਖਾ ਜਾਣਾ, ਬੜਾ ਬਹੁਤ ਬਹੁਤ ਔਖਾ ਸਾਨੂੰ।
ਘਰ ਦਾ ਗੁਜ਼ਾਰਾ ਫਿਰ ਕਿਸ ਤਰ੍ਹਾਂ ਚੱਲਦਾ?
ਇਹ ਬਸ ਇਵੇਂ ਕੋਈ ਪਿੰਡ 'ਚ ਸਾਡੀ ਕੋਈ ਸਹਾਇਤਾ ਕਰ ਕੁਰ ਦਿੰਦਾ ਵੀ ਚੱਲ ਰੋਟੀ ਲੰਗਰ ਕੋਈ ਦੇ ਜਾਂਦਾ, ਕਈ ਵਾਰ ਲੈ ਆਈ ਦੀ ਇਹ ਰਕਸ਼ੇ 'ਤੇ, ਤੇ ਕਈ ਵਾਰ ਇਵੇਂ ਗੁਜ਼ਾਰਾ ਭੁੱਖਾ ਗੁਜ਼ਾਰ ਲਈਦਾ।
ਹੂੰ ਹੂੰ ਹੂੰ। ਕੰਮ ਕੀ ਕਰਦੇ ਹੋ ਤੁਸੀਂ?
ਕੰਮ ਕੁੰਮ ਅੱਗੇ ਕੱਪੜੇ ਸੀ ਲਈਦੇ ਸੀ ਮਾੜੇ ਮੋਟੇ, ਟੇਲਰ ਦਾ ਕੰਮ ਕਰੀਦਾ ਸੀ, ਉਹ ਨਜ਼ਰ ਪੂਰੀ ਕੰਮ ਨਹੀਂ ਕਰਦੀ, ਤੋ ਹੁਣ ਇਵੇਂ ਗੁਜ਼ਾਰਾ ਔਖਾ ਸੌਖਾ ਟਪਾਈ ਜਾਂਦੇ ਹਾਂ।
ਹੂੰ ਹੂੰ।
ਇੱਥੇ ਪਹੁੰਚਾਈ ਨਹੀਂ ਗਈ ਸਹੂਲਤ ਕੋਈ ਵੀ। ਜੇ ਸਹੂਲਤ ਪਹੁੰਚਦੀ ਤੇ ਮੈਂਬਰ ਪੰਚਾਇਤ ਨਾਲ ਪਿੱਛਾ ਪਿੱਛਾ ਕਰਾ ਦਿੰਦੇ ਨੇ ਕੰਮ, ਇੱਥੇ ਪਹੁੰਚਦੇ ਨਹੀਂ, ਸਾਡੇ ਘਰ ਆ ਨਹੀਂ ਸਕਦੇ।
ਹੂੰ।
ਵੀ ਜੋ ਸਰਕਾਰ ਨੇ ਸਹੂਲਤਾਂ ਦਿੱਤੀਆਂ ਗਰੀਬਾਂ ਵਾਸਤੇ, ਉਹ ਸਾਨੂੰ ਪੂਰੀਆਂ ਮਿਲਣੀਆਂ ਚਾਹੀਦੀਆਂ। ਇਹ ਜੀ ਕਾਨੇ ਦੀ ਛੱਤ ਹੈ ਜੀ, ਡਰ ਬੜਾ ਲੱਗਦਾ ਜੀ, ਬਿਸਤਰੇ ਗਿੱਲੇ ਹੋ ਜਾਂਦੇ, ਕਈ ਵਾਰੀ ਲੱਗਦਾ ਵੀ ਡਿੱਗ ਨਾ ਪਵੇ।